ਜਿਹੜੇ ਭਰਾ ਨੁਕਰਾ ਜਮਾਂ ਆਂਡੇ ਨਾਲ ਦਾ ਚਿੱਟਾ, ਇੱਕ ਵੀ ਦਾਣੇ ਤੋਂ ਰਹਿਤ ਵਛੇਰਾ ਭਾਲਦੇ ਸੀ ਨਾ, ਅੱਜ ਉਹ ਵਛੇਰਾ ਦੇਖੋ, ਜਮਾਂ ਆਂਡੇ ਨਾਲ ਦਾ ਸਪੌਟਲੈਸ ਚਿੱਟਾ ਮਿੱਤਰੋ, ਤੇ ਬਾਲ ਭੌਰੀਆਂ ਜਮਾਂ ਸਾਫ਼। ਪਹਿਲਾਂ ਤਾਂ ਸਵਾਗਤ ਆ ਸਾਰੇ ਸੱਜਣਾਂ ਦਾ ਜਿਹੜੇ ਆਪਣੇ ਨਾਲ ਬਾਬਾ Jita Stud Farm YouTube channel ਤੇ ਜੁੜੇ ਹੋਏ, ਤੇ ਜਿਹੜੇ ਭਰਾ ਆਪਣੇ ਨਾਲ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਦੋਸਤੋ, ਸੱਜਰੀ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਦੀ ਵੀਡੀਓ ਉਹ ਭਰਾਵਾਂ ਲਈ ਆ ਜਿਹੜੇ ਨੁਕਰਾ ਵਛੇਰਾ ਲੱਭਦੇ। ਨੁਕਰਾ ਵਛੇਰਾ ਕੀ, ਮੰਨ ਲਓ ਨਰਮੇ ਦੀ ਫੁੱਟ ਲਿਆ ਤੇ ਜਮਾਂ ਆਂਡੇ ਨਾਲ ਦਾ ਚਿੱਟਾ ਗੁਲਾਬੀਪਣ, ਕੰਨਾਂ 'ਚ ਵੀ ਸਿਪਕਾ ਹੈ ਨਹੀਂ, ਤਾਂ ਹੀ ਆਪਾਂ ਕੰਨ ਜਿਹੜੇ ਇਹਦੇ ਟ੍ਰਿਮ ਕੀਤੇ ਹੋਏ ਆ, ਨਵਾ ਕੇ ਲੈ ਜਾਓ। ਬਾਕੀ ਬਾਲ ਭੌਰੀਆਂ ਜਮਾਂ ਸਾਫ਼ ਆ, ਬਾਕੀ ਮੰਨ ਲਓ ਖਾਨਦਾਨ ਵੀ ਚੰਗਾ ਹੈ ਨਾ। ਤੇ ਸਾਰਾ ਡਿਟੇਲ ਦੇਵਾਂ, ਕਿੰਨੀ ਉਮਰ ਆ, ਕੀ ਹਾਈਟ ਆ ਤੇ ਕੱਦ ਕੁੱਦ ਵੀ ਚੰਗਾ ਕੱਢੂ ਹੈ ਨਾ। ਬਾਕੀ ਸਾਰੀ ਡਿਟੇਲ ਆਪਾਂ ਦਿੰਨੇ ਆ, ਵੀਡੀਓ ਪੂਰੀ ਦੇਖ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਭਰਾਵਾਂ ਤਾਈਂ ਪਹੁੰਚ ਜਾਏ। ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਾਰੇ ਤਰ੍ਹਾਂ ਦੇ ਜਾਨਵਰ ਆਪਣੇ ਚੈਨਲ ਉੱਤੇ ਆਉਂਦੇ। ਤੇ ਅੱਜ ਦੋਸਤੋ ਡਿਟੇਲ ਦਿੰਨੇ ਆ ਬੱਚੇ ਦੀ। ਦਸ ਕੁ ਮਹੀਨੇ ਉਮਰ ਆ ਮਿੱਤਰੋ, ਤੇ ਹੱਥਾਂ ਪੈਰਾਂ ਦਾ ਬਾਲ ਭੌਰੀਆਂ ਦਾ ਬਿਲਕੁਲ ਸਾਫ਼ ਆ ਜੀ, ਨੈਚੁਰਲ ਸਪੌਟਲੈਸ ਆ, ਇੱਕ ਵੀ ਦਾਗ ਹੈ ਨਹੀਂ। ਤੇ ਬਾਲ ਭੌਰੀਆਂ ਦੇ ਸਾਫ਼ ਆ, ਕੰਨ ਕੁੰਨ ਦਾ ਸੁਨੱਖਾ, ਗਰਦਨ ਗੁਰਦਨ ਦੇਖੋ ਕਿੰਨੀ ਜ਼ਿਆਦਾ ਲੰਮੀ ਆ। ਤੇ ਨੇੜਿਓਂ ਦੂਰੋਂ ਸਾਰਾ ਆਪਾਂ ਦਿਖਾਵਾਂਗੇ ਤੁਹਾਨੂੰ। ਬਾਕੀ ਜੇ ਤੁਹਾਡੇ ਮਨ ਨੂੰ ਜਚਿਆ, ਪਸੰਦ ਆਉਂਦਾ ਹੋਇਆ ਤਾਂ ਤੁਸੀਂ ਫਾਰਮ 'ਤੇ ਆ ਕੇ ਸਾਹਮਣੇ ਦੇਖ ਕੇ ਆਪਦਾ ਸੌਦਾ ਕਰ ਸਕਦੇ ਹੈ ਨਾ। ਤੇ ਜਿਹੜੀ ਹੋਰ ਡਿਟੇਲ ਆ ਬੱਚੇ ਦੀ ਖਾਨਦਾਨ ਬਾਰੇ, ਡੋਡਾਂ ਵਾਲੇ ਪ੍ਰਿੰਸ ਦਾ ਪੋਤਾ ਦੱਸਿਆ ਜੀ ਆਪਾਂ ਨੂੰ। ਸੰਭ ਸੁੰਭ ਦੀ ਮਜ਼ਬੂਤੀ ਸੋਹਣੀ, ਲੱਤ ਲੁੱਤ ਲੰਮੀ ਆ, ਕੱਦ ਇਹਦਾ ਤਕਰੀਬਨ ਹੋਊ ਅਠਵੰਜਾ ਇੰਚ ਦੇ ਆਸ-ਪਾਸ ਜੀ। ਪ੍ਰੋਪਰ ਮਿਣਿਆ ਤਾਂ ਨਹੀਂ, ਜੇ ਕਿਸੇ ਭਰਾ ਨੇ ਮਿਣਨਾ ਹੋਵੇ ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੋਊ, ਆਪਦਾ ਸਕੇਲ ਜਾਂ ਜੋ ਵੀ ਫ ਫੀਤਾ ਫੂਤਾ ਲਿਆ ਕੇ ਮਿਣ ਸਕਦਾ, ਜਿਹੜੀ ਚੀਜ਼ ਆ ਉਹ ਤੁਹਾਡੇ ਸਾਹਮਣੇ ਹੋਊ। ਤੇ ਸਿਪਕੇ ਨੇ ਪੂਰਾ ਰਹਿਤ ਆ, ਬਾਲ ਭੌਰੀਆਂ ਦਾ ਪੂਰਾ ਰਹਿਤ ਆ ਜੀ। ਦਸ ਕੁ ਮਹੀਨੇ ਉਮਰ ਆ ਤੇ ਨੁਕਰਾ ਵਛੇਰਾ ਜੀ, ਭਾਅ ਨਾ ਬਣ ਜਾਓ। ਆਈਡੀਆ ਆਪਾਂ ਦੇ ਦਿੰਦੇ, ਲੱਖ ਦੇ ਆਸ-ਪਾਸ ਇਹਦਾ ਰੇਟ ਆ। ਪੁੱਠਾ ਪਾਠੇ ਦਾ ਚੰਗਾ, ਲੈਂਥ ਲੁੰਥ ਚੰਗੀ ਹੈ, ਗਰਦਨ ਚੰਗੀ ਹੈ, ਕੰਨਾਂ ਦਾ ਸੁਨੱਖਾ। ਸੋ ਜਿਹੜਾ ਵੀ ਭਰਾ ਕੋਈ ਵਛੇਰਾ ਲੈਣ ਦਾ ਚਾਹਵਾਨ ਹੋਵੇ, ਕਿਸੇ ਨੇ ਗੁਰਦੁਆਰਾ ਸਾਹਿਬ ਚੜ੍ਹਾਉਣਾ ਹੋਵੇ, ਕਿਸੇ ਨੇ ਸਵਾਰੀ ਵਾਸਤੇ ਰੱਖਣਾ ਹੋਵੇ, ਤਾਂ ਉਹ ਆ ਕੇ ਬੱਚਾ ਦੇਖ ਲਿਓ। ਤੇ ਨੰਬਰ ਥੱਲੇ ਚੱਲੀ ਜਾਂਦਾ ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਣਾਨਵੇਂ ਜ਼ੀਰੋ ਸਤਾਰਾਂ, ਆਹ ਦੋ ਨੰਬਰ ਆ। ਬਾਕੀ ਐਡਰੈਸ ਤੁਹਾਨੂੰ ਆਪਣਾ ਪਤਾ ਹੀ, ਬਾਬਾ Jita Stud Farm, ਸਾਹਮਣੇ ਆ ਕੇ ਤਸੱਲੀ ਕਰਕੇ ਵਛੇਰਾ ਆਪਦਾ ਲੈ ਜਾਓ ਜੀ ਤੇ ਰੇਟ ਨਾ ਬੰਦ ਜੋ। ਤੇ ਹੋਰ ਜਾਨਵਰਾਂ ਦੀ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦੀ ਜਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਬਹੁਤ ਬਹੁਤ।